ਸਰ ਜਦੋਂ ਜਪੋ ਤਰਨੀ ਦੇ ਵਿੱਚ ਖੜਿਆ ਹੋਰ ਇਸ ਕੈਂਪ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ ਜੀਵਨਸ਼ੂਸੀ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਦੇ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਦਸਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜਾ ਦੇ ਵਿੱਚ ਪ੍ਰਭਾਵਿਤ ਹੋਏ ਨੇ ਤੇ ਜਿਹੜੇ ਹੜਾ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਦਾ ਕੱਢ ਕੇ ਲਿਆਵਾ ਤੇ ਉਸ ਜਜ਼ਬੇ ਨੂੰ ਉਸ ਸੇਵਾ ਭਾਵ ਨੂੰ ਲੈ ਕੇ ਉਹ ਸਲਾਮਤ ਉਹਲੇ ਪਾਸੇ ਹਰਦਾਮ ਤੇ ਮੰਦਰ ਚਲੇ ਗਿਆ ਅ ਜਸਮਤ ਉਹ ਤੋਂ ਬੰਦੇ ਲੈ ਕੇ ਪਾਣੀ ਚੋਂ ਖੜ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਤ ਦੱਸ ਗਿਆ ਤੇ ਮਾ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਨੇ ਬਾਹਰ ਵੀ ਲਾਇਆ ਪਰੋ ਬਚਾ ਨਹੀਂ ਸਕਿਆ ਸੋ ਬੜਾ ਦੁਖਦਾਈ ਸੀ ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ सरपंच साहब ਨੇ ਸਾਡੇ ਕੇ ਜੀ ਸਾਹਿਬ ਦਾ ਰਸੂਆ ਦੇ بیٹے ਮੰਤੀ ਜੀ ਰਫੀ ਜੀ ਆ ਬੜੇ ਗੌਰੀ ਦੀ ਵਲੇ ਸੁਲੀਮਪੁਰ ਰਗਾਲਾ ਤੋਂ ਸਰਪੰਚ ਸਾਹਿਬ ਨੇ ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਕਾਨ ਤੋਆ ਉਹ ਲੋੰਗੋ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਝ ਨਹੀਂ ਸਕਦੇ ਉਹ ਨੌਜਵਾਨ ਮੁੰਡਾ ਸੀ ਜੀਨ ਮਸੀਹ ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀਰ 25 ਦਿਨ ਪਹਿਲਾਂ ਦੁਕਾਨ ਤੋਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਇਹ ਕੋਲ ਲਾਖਾ ਨੇ ਸੀ ਕੀ ਕਰਦੇ ਇਹ ਬੱਚੀ ਕੋਲ ਆਇਆ ਤਾਂ ਫਿਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਧਾਰ ਹੈ ਸਾ ਚ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਹੈ ਕਿ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਖੜ ਪੀੜਤਾ ਲਈ ਬਹੁਤ ਕੁਝ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ ਆ ਖਾਸ ਕਰਕੇ ਇਹ ਬੱਚਾ ਤੇ ਸਭ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਅਪਣੀ ਸੁਭਾਅ ਚੁੱਕੇ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਨਾਲ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਵਾਹੀ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਮਾਪੇ-ਪਾਪ ਨੂੰ ਮਰ-ਮੋਟਾ ਆਸਰਾ ਦੇਣ ਵਾਸਤੇ ਮੋਦੀ ਜੀ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਡੋੜ ਦੇ ਵਿੱਚ ਵੱਧ ਸਕੇ। ਸੋ ਮੈਂ ਧੰਨਵਾਦ ਕਰਦਾ ਮਨਜੋਗ ਮੁਖਤੰਤਰੀ ਜੀ ਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਲੇਖਾ 29 ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ मिल गए 4 लाख रुपया सो 12 13 ਦਿਨਾਂ 13 ਦਿਨ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲਾ ਜਿੱਤੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ ਹਰ ਇਨਸਾਨ ਇੱਕ ਦੂਜੇ ਦੀ ਮਦਦ ਉੱਪਰ ਤਗੜਾ ਹੋ ਕੇ ਲੱਗਾ ਵਾਜੇ ਇੱਥੇ ਤਲਵੰਡੀ ਵਿੱਚ ਆਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੀਵਨਤ ਮੁਕਰੀ ਵਿਆਹ ਕਰਦੇ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਚੁਗਿਆ ਅਸੀਂ ਹਾਜ਼ਰ ਆ ਪੂਰਾ ਸਾਦਾ ਸੀ ਹੋ ਗਏ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਹੋਵੇ ਸਰਪੰਚ ਸਾਹਿਬ ਤੁਸੀਂ ਇੱਥੇ ਹੋ ਕੋਈ ਵੀ ਤੁਸੀਂ ਹੋਰ ਵੀ ਨਹੀਂ ਤੁਸੀਂ ਇੱਥੇ ਹੋ ਮੋਤੀ ਜੀ ਇਹ ਪਰਿਵਾਰ ਨੂੰ ਕਿਸੇ ਸਾਰਿਆਂ ਨੇ ਸੋ والله ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਹੈ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾਂ ਪੈਂਦੀਆਂ ਨੇ ਇੱਕ ਤੇ ਗਰੀਬੀ ਆ ਦੂਜੀ ਅਨਪੜਤਾ ਆ ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ ਆਪਣੀ ਅੱਗੇ ਜ਼ਿੰਦਗੀ ਵਧੀਆਂ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਦਵਾਉਣਾ ਕਿ ਇਹੋ ਜਿਹੇ ਦੁਖਾਂਤ ਦੇ ਵਿੱਚ ਪਰਵਾਦਵਾ ਕਿਸੇ ਨੂੰ ਨਾ ਪਾਵੇ ਪਰ ਜਦ ਆ ਗਿਆ ਤੇ ਆਪਾਂ ਪਰਮੇਸ਼ਰ ਦੇ ਨਾਲ ਪਰਿਵਾਰ ਔਰ ਰਗਨ ਦੇ ਨਾਲ ਖੜੇ ਆ ਕੋਈ ਬੋਝ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸ਼ਰਧਾਂ ਦੇ ਫੁੱਲ ਵੀ ਭੇਂਟ ਕਰਦਾ ਪ੍ਰਮਾਤਮਾ ਆਪਣੇ ਚਰਨਾਂ ਚੋਂ ਆਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ ਚੋਂ ਉਹ ਨਿਕਲ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੈ ਮਸੀਹ ਜੈ ਹੰਦਾ ਸੇ